ਕਿ ਰਾਤ ਨੂੰ ਟੁੱਟਿਆ ਤਾਰਾ ਦੇਖਿਆ, ਵਿੱਚੋਂ ਲੱਭ ਗਈ ਫੋਟੋ ਤੇਰੀ ਨੀ। ਕਿ ਕੋਕ ਤਾਂ ਬਥੇਰੀ ਪੀਤੀ, ਪੀਤੀ ਕਦੇ ਰੰਮ ਨੀ। ਕਿ ਕੋਕ ਤਾਂ ਬਥੇਰੀ ਪੀਤੀ, ਪੀਤੀ ਕਦੇ ਰੰਮ ਨੀ।
ਕੀ ਖਿਆਲ ਹੈ ਤੁਹਾਡਾ ਫਿਰ? ਕੱਲ੍ਹ ਨੂੰ ਕਿਤੇ ਕੁੱਟ ਨਾ ਦਿਓ ਇਹਨੂੰ। ਗੋਲਡਨ ਕਲਰ ਦੇ ਵਾਲ ਕਰਾਏ ਹੋਏ ਨੇ ਮੁੰਡੇ ਨੇ। ਗਰਲਫ੍ਰੈਂਡ ਵਗੈਰਾ ਹੈ?
ਨਹੀਂ ਭਾਈ।
ਹੈਗੀ? ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਨਵੀਂ podcast ਦੇ ਵਿੱਚ। ਇਹ ਸਾਡੀ ਦੂਸਰੀ podcast ਹੈ। ਪਹਿਲੀ podcast ਜੇ ਤੁਸੀਂ ਅਜੇ ਤੱਕ ਨਹੀਂ ਦੇਖੀ ਤੇ ਥੱਲੇ ਡਿਸਕ੍ਰਿਪਸ਼ਨ ਦੇ ਅੰਦਰ ਤੁਹਾਨੂੰ ਲਿੰਕ ਮਿਲ ਜਾਏਗਾ, ਜਾ ਕੇ ਦੇਖ ਸਕਦੇ ਹਾਂ, ਜੋ ਕਿ ਅਸੀਂ makhu Pandori Wala ਨਾਲ ਕੀਤੀ ਸੀ। ਤੇ ਅੱਜ ਦੀ podcast ਦੇ ਜਿਹੜੇ ਸਾਡੇ ਗੈਸਟ ਨੇ ਉਹ ਹੈ sawan takhi. ਤੇ ਅੱਜ ਇਹਨਾਂ ਨੂੰ ਕੁਝ ਸਵਾਲ ਪੁੱਛਾਂਗੇ। ਤੇ ਜੇ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਤੁਹਾਨੂੰ ਇਸ ਚੈਨਲ ਦੇ ਉੱਤੇ ਪੋਡਕਾਸਟਾਂ ਤੇ ਵਲੋਗਸ ਦੇਖਣ ਲਈ ਮਿਲਦੇ ਰਹਿਣਗੇ। ਚਲੋ ਦੋਸਤੋ, ਫਿਰ ਕਰਦੇ ਹਾਂ ਅੱਜ ਦੀ podcast ਨੂੰ ਸ਼ੁਰੂ। ਤੇ ਸਾਡਾ ਪਹਿਲਾ ਸਵਾਲ sawan takhi ਨਾਲ ਇਹ ਰਹੇਗਾ ਕਿ sawan takhi ਕੌਣ ਹੈ ਤੇ sawan takhi ਸ਼ਾਇਰੀ ਕਿਉਂ ਕਰਦਾ ਹੈ?
ਦੇਖੋ ਜੀ, ਸਾਡੇ ਨਾ ਪਿੰਡ ਦਾ ਮੁੰਡਾ ਯਾਰ ਦੋਸਤ ਸੀ ਮੇਰਾ, ਅਤੇ ਉਹਦੇ ਨਾਲ ਮੈਂ ਸ਼ੁਰੂ ਸ਼ੁਰੂ ਤੋਂ ਵੀਡੀਓ ਬਣਾਉਣ ਜਾਂਦਾ ਸੀ ਅਤੇ ਮੈਨੂੰ ਉੱਥੋਂ ਸ਼ਾਇਰੀ ਦਾ ਸ਼ੌਂਕ ਪੈ ਗਿਆ ਅਤੇ ਮੈਂ ਫਿਰ ਇੱਕ ਰਾਤ ਬੈਠ ਕੇ ਸੋਚਿਆ ਕਿ ਇੱਦਾਂ ਮੈਂ ਵੀ ਕਰ ਸਕਦਾ।
ਠੀਕ ਹੈ। ਅੱਛਾ। ਅੱਛਾ, ਮਤਲਬ ਸ਼ਾਇਰੀ ਦਾ ਸ਼ੌਂਕ ਜਿਹੜਾ ਪਿਆ ਉਹ ਮੁੰਡੇ ਵੱਲ ਦੇਖ ਕੇ ਪਿਆ?
ਹਾਂਜੀ, ਮੈਂ ਨਾ ਰਾਤ ਬਹਿ ਕੇ ਸੋਚਾਂ ਕਿ ਜਿਵੇਂ ਇਹ ਵੀਡੀਓ ਬਣਾਉਂਦਾ ਅਤੇ ਮੈਂ ਵੀ ਬਣਾ ਸਕਦਾ।
ਅੱਛਾ। ਅੱਛਾ, ਉਹ ਵੀਡੀਓ ਬਣਾਉਂਦਾ ਸੀ।
ਹਾਂਜੀ, ਸ਼ਾਇਰੀ ਕਰਦਾ ਸੀ ਮਤਲਬ, ਅਤੇ ਮੈਂ ਕਿਹਾ ਕਿ ਇੱਦਾਂ ਮੈਂ ਵੀ ਕਰ ਸਕਦਾ ਹਾਂ।
ਠੀਕ।
ਅਤੇ ਮੈਂ ਫਿਰ ਰਾਤ ਬੈਠ ਕੇ ਸੋਚਿਆ ਪਹਿਲਾਂ ਅਤੇ ਫਿਰ ਮੈਂ ਸ਼ਾਇਰੀਆਂ ਲਿਖਣੀਆਂ ਸ਼ੁਰੂ ਕੀਤੀਆਂ।
ਅੱਛਾ, ਮਤਲਬ ਰਾਤ ਉਸੇ ਦਿਨ ਤੋਂ ਮਤਲਬ ਥੋੜ੍ਹੀ ਕੋਸ਼ਿਸ਼ ਕੀਤੀ ਤੁਸੀਂ, ਹੈ ਨਾ, ਕਿ ਸ਼ਾਇਰੀ ਕਰਨੀ ਥੋੜ੍ਹੀ ਤੁਹਾਨੂੰ ਵਧੀਆ ਲੱਗੀ।
ਹਾਂਜੀ। ਹਾਂਜੀ, ਮੈਨੂੰ ਕਿਸੇ ਨੇ ਦੱਸਿਆ ਕਿ ਜ਼ਿਆਦਾ ਅੱਜ ਕੱਲ੍ਹ ਜੋ ਕਿ ਸੋਸ਼ਲ ਮੀਡੀਆ 'ਤੇ ਸੈਡ Song viral ਹੁੰਦੀ।
ਹੂੰ ਹੂੰ ਸ਼ਾਇਰੀ।
ਹਾਂਜੀ, ਸ਼ਾਇਰੀ ਜੋ ਵੀ ਹੈ ਸੈਡ Song ਕਹਿੰਦੇ ਲੋਕ ਪਸੰਦ ਕਰਦੇ ਨੇ।
ਅੱਛਾ, ਠੀਕ। ਸੈਡ Song, ਮਤਲਬ ਸ਼ਾਇਰੀ ਦੇ ਵਿੱਚ ਇੱਕ ਤਰ੍ਹਾਂ ਦਾ ਕੁਛ ਜਿੱਦਾਂ ਹਾਰਟ ਬਰੋਕਨ, ਜਿੱਦਾਂ ਕਿਸੇ ਨੂੰ ਧੋਖਾ ਧਾਖਾ ਮਿਲਿਆ ਹੋਵੇ, ਹੈ ਨਾ, ਇੱਦਾਂ ਕੁਛ ਚੀਜ਼ਾਂ ਹੁੰਦੀਆਂ ਸ਼ਾਇਦ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ।
ਮਤਲਬ ਦਿਲ ਨੂੰ ਛੂਹਣ ਵਾਲੀਆਂ ਚੀਜ਼ਾਂ ਹੁੰਦੀਆਂ ਸ਼ਾਇਰੀ ਦੇ ਵਿੱਚ, ਹੈ ਨਾ, ਇੱਦਾਂ ਹੀ ਕੁਛ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਕਾਫੀ ਐਕਸਪੀਰੀਅੰਸ ਹੋ ਗਿਆ ਹੋਣਾ ਤੁਹਾਨੂੰ। ਅਤੇ ਕਿੰਨਾ ਟਾਈਮ ਹੋ ਗਿਆ ਸ਼ਾਇਰੀ ਕਰਦੇ ਹੋਏ?
ਮੈਨੂੰ ਸਰ 2-3 ਸਾਲ ਹੋ ਗਏ।
2-3 ਸਾਲ ਹੋ ਗਏ, ਹੈ ਨਾ।
ਹਾਂਜੀ।
ਬਹੁਤ ਵਧੀਆ ਗੱਲ ਹੈ। ਅਤੇ ਗਰਮੀ ਤਾਂ ਬਹੁਤ ਹੈ ਯਾਰ, ਪਰ podcast ਨੂੰ ਕਰਨੀ ਜ਼ਰੂਰੀ ਵੀ ਹੈ ਤਾਂ ਕਿ ਤੁਹਾਨੂੰ ਅਸੀਂ ਐਂਟਰਟੇਨਮੈਂਟ ਵੀ ਕਰ ਸਕੀਏ। ਠੀਕ ਹੈ। ਸਾਡਾ ਦੂਸਰਾ ਸਵਾਲ ਤੁਹਾਡੇ ਨਾਲ ਇਹ ਰਹੇਗਾ ਕਿ ਸ਼ਾਇਰੀ ਕਰਨ ਦਾ ਰੀਜ਼ਨ ਕੀ ਹੈ, ਕਾਰਨ ਕੀ ਹੈ? ਸ਼ੌਂਕ ਤੋਂ ਚਲੋ ਲੱਗ ਗਿਆ ਤੁਹਾਨੂੰ, ਠੀਕ ਹੈ, ਮੁੰਡੇ ਵੱਲ ਦੇਖ ਕੇ, ਜਿੱਦਾਂ ਵੀ ਜੋ ਵੀ ਹੁੰਦਾ ਹੈ, ਹੈ ਨਾ, ਕਿਸੇ ਨਾ ਕਿਸੇ ਚੀਜ਼ ਤੋਂ ਪ੍ਰੇਰਨਾ ਮਿਲਦੀ ਹੈ, ਫੇਰ ਹੀ ਬੰਦਾ ਅੱਗੇ ਸ਼ੁਰੂ ਕਰਦਾ ਹੈ ਜਿਹੜਾ ਵੀ ਕੰਮ, ਚਾਹੇ ਕੋਈ ਵੀ ਕੰਮ ਹੋ, ਹੈ ਨਾ। ਅਤੇ ਸ਼ਾਇਰੀ ਕਰਨ ਦਾ ਰੀਜ਼ਨ ਕੀ ਹੈ? ਤੁਸੀਂ ਮਤਲਬ ਕਈ ਵਾਰੀ ਤਾਂ ਇੱਦਾਂ ਹੁੰਦਾ ਨਾ, ਕਿਸੇ ਵੱਲ ਦੇਖ ਕੇ ਬੰਦਾ ਥੋੜ੍ਹੀ ਦੇਰ ਹੀ ਕਰਦਾ, ਫਿਰ ਛੱਡ ਦਿੰਦਾ ਹੈ। ਤੁਹਾਨੂੰ ਇੱਕ ਸ਼ੌਂਕ ਹੀ ਪੈ ਗਿਆ ਕਿ ਹਾਂ ਵੀ ਇਹ ਸ਼ਾਇਰੀ ਜਿਹੜੀ ਬਣੀ ਆ ਉਹ ਤੁਹਾਡੇ ਲਈ ਬਣੀ ਹੈ, ਹੈ ਨਾ, ਇੱਦਾਂ ਲੱਗਦਾ?
ਹਾਂਜੀ। ਹਾਂਜੀ।
ਠੀਕ ਹੈ। ਅਤੇ ਇਹਦਾ ਕਾਰਨ ਕੀ ਹੈ? ਕਿਸ ਤਰ੍ਹਾਂ ਦੀ ਸ਼ਾਇਰੀ ਤੁਸੀਂ ਲਿਖਦੇ ਹੋ ਅਤੇ ਗਾਉਂਦੇ ਹੋ, ਸੁਣਾਉਂਦੇ ਹੋ?
ਲਿਖਦਾ ਮੈਂ ਜਿਵੇਂ ਕਿ ਕੋਈ ਵੀ ਸੈਡ ਹੋ ਗਈ, ਦਿਲ ਟੁੱਟ ਗਿਆ ਜਾਂ ਐਸੇ, ਅਤੇ ਕੋਈ ਜਾਂ ਰੋਮਾਂਟਿਕ ਹੋ ਗਈ।
ਅੱਛਾ, ਮਤਲਬ ਕਿ ਜਿੱਦਾਂ ਲਵ ਸ਼ਾਇਰੀ ਹੋ ਗਈ ਹੈ ਨਾ, ਜਿੱਦਾਂ ਪਿਆਰ ਭਰੀ ਸ਼ਾਇਰੀ, ਠੀਕ ਹੈ।
ਹਾਂਜੀ।
ਅਤੇ ਹੋਰ ਕਿਹੜੀ ਕਿਹੜੀ ਸ਼ਾਇਰੀ ਹੁੰਦੀ ਹੈ?
ਸੈਡ Song, ਕਈ ਬਦਮਾਸ਼ੀ ਵਾਲੀ ਵੀ ਕਰਦੇ ਨੇ।
ਬਦਮਾਸ਼ੀ ਵਾਲੀਆਂ ਸ਼ਾਇਰੀਆਂ ਵੀ ਲਿਖਦੇ ਹੋ ਹੈ ਨਾ ਤੁਸੀਂ? ਠੀਕ ਹੈ। ਅਤੇ ਕੁਛ ਸਾਨੂੰ ਕੋਈ ਸ਼ਾਇਰੀ ਸੁਣਾਓਗੇ ਤੁਸੀਂ?
ਹਾਂਜੀ।
ਸੁਣਾਓ।
ਕਿ ਰਾਤ ਨੂੰ ਟੁੱਟਿਆ ਤਾਰਾ ਦੇਖਿਆ, ਵਿੱਚੋਂ ਲੱਭ ਗਈ ਫੋਟੋ ਤੇਰੀ ਨੀ, ਫਿਰ ਸੋਚਿਆ ਇਹ ਤਾਂ ਉਹ ਆ ਯਾਰ ਜਿਹਨੇ ਜ਼ਿੰਦਗੀ ਖਰਾਬ ਕੀਤੀ ਮੇਰੀ ਨੀ।
ਹੂੰ।
ਇੱਕ ਦਿਲ ਨੂੰ ਚੰਗੀ ਲੱਗ ਗਈ ਤੂੰ, ਸਾਡਾ ਦਿਲ ਵੀ ਤੂੰ ਤੋੜਤਾ, ਨਸ਼ਿਆਂ ਤੋਂ ਦੂਰ ਰਹਿਣ ਵਾਲਾ ਵੀ ਨਸ਼ਿਆਂ ਵੱਲ ਨੂੰ ਜੋੜਤਾ।
ਓਹੋ।
ਕਿ ਗਲ ਤੇਰੇ ਵਿੱਚ ਪਾਇਆ ਸੀ ਜੋ ਲੋਕਿਟ ਸਾਨੂੰ ਮਾਰ ਗਿਆ, ਸਾਰੀ ਦੁਨੀਆ ਤੋਂ ਜਿੱਤਣ ਵਾਲਾ ਵੀ ਬਸ ਤੇਰੇ ਅੱਗੇ ਹਾਰ ਗਿਆ, ਬਸ ਤੇਰੇ ਅੱਗੇ ਹਾਰ ਗਿਆ।
ਓਹੋ, ਵਾਹ ਜੀ ਵਾਹ, ਕਿਆ ਬਾਤ ਹੈ ਯਾਰ। ਯਾਰ ਸਬਸਕ੍ਰਾਈਬ ਕਰ ਦਿਓ ਜਲਦੀ ਚੈਨਲ ਨੂੰ, ਇਸ ਤਰ੍ਹਾਂ ਦੇ ਬੰਦੇ ਲੈ ਕੇ ਆਵਾਂਗੇ, ਤੁਹਾਨੂੰ ਮਿਲਾਵਾਂਗੇ। ਜੇ ਕਿਸੇ ਹੋਰ ਨੇ ਵੀ podcast ਦੇ ਵਿੱਚ ਆਉਣਾ ਤੇ ਉਹ ਸਾਨੂੰ ਕੰਟੈਕਟ ਕਰ ਸਕਦਾ ਇੰਸਟਾਗ੍ਰਾਮ 'ਤੇ ਜਾਂ ਫਿਰ WhatsApp 'ਤੇ, ਜਾਂ ਫਿਰ ਥੱਲੇ ਕਮੈਂਟ ਕਰਦੇ, ਅਸੀਂ ਖੁਦ ਹੀ ਤੁਹਾਨੂੰ ਕੰਟੈਕਟ ਕਰ ਲਾਂਗੇ, ਠੀਕ ਹੈ। ਆਪਣਾ ਨੰਬਰ ਥੱਲੇ ਛੱਡ ਦਿਓ ਕਮੈਂਟ ਦੇ ਵਿੱਚ, ਤੁਹਾਨੂੰ ਖੁਦ ਪਿਕਅਪ ਕਰ ਲਾਂਗੇ, ਜਿੱਦਾਂ ਵੀ ਜੋ ਵੀ ਹੋਏਗਾ, ਠੀਕ ਹੈ। ਅਤੇ ਕੋਈ ਬਦਮਾਸ਼ੀ ਵਾਲੀ ਸ਼ਾਇਰੀ, ਕੋਈ ਛੋਟੇ ਜਿਹੇ ਦੋ ਤਿੰਨ ਅੱਖਰ ਕੋਈ ਕਰ।
ਕਿ ਕੋਕ ਤਾਂ ਬਥੇਰੀ ਪੀਤੀ, ਪੀਤੀ ਕਦੇ ਰੰਮ ਨੀ, ਕਿ ਕੋਕ ਤਾਂ ਬਥੇਰੀ ਪੀਤੀ, ਪੀਤੀ ਕਦੇ ਰੰਮ ਨੀ, ਕਿ ਸਾਡੀ ਮਰਦਾਂ ਦੀ ਉਡਾਰੀ ਵਿੱਚ ਦੱਲਿਆਂ ਦਾ ਕੋਈ ਕੰਮ ਨਹੀਂ, ਦੱਲਿਆਂ ਦਾ ਕੋਈ ਕੰਮ ਨਹੀਂ।
ਓਹੋ, ਵਾਹ ਜੀ ਵਾਹ। ਸੁਣ ਲਓ ਵੀ, ਕੀ ਖਿਆਲ ਹੈ ਤੁਹਾਡਾ ਫਿਰ? ਕੱਲ੍ਹ ਨੂੰ ਕਿਤੇ ਕੁੱਟ ਨਾ ਦਿਓ ਇਹਨੂੰ। ਚਲੋ, ਤੀਜਾ ਸਵਾਲ ਸਾਡਾ ਇਹ ਰਹੇਗਾ ਕਿ ਤੁਹਾਡੀ ਸਟੱਡੀ ਕੀ ਹੈ, ਤੁਸੀਂ ਸਟੱਡੀ ਦੇ ਵਿੱਚ ਕੀ ਕੀਤਾ ਅਤੇ ਤੁਸੀਂ ਹੁਣ ਕੀ ਕੰਮ ਕਰਦੇ ਹੋ?
ਮੈਂ ਤਾਂ ਜੀ ਇਹ 2025 ਵਿੱਚ ਹੀ ਹੁਣ ਜੀ ਥੋੜ੍ਹੇ ਥੋੜ੍ਹੇ ਚਿਰ ਪਹਿਲਾਂ ਪਲੱਸ 2 ਕਰਕੇ ਹਟਿਆ ਹਾਂ, ਹਟ ਚੁੱਕਾ ਅਤੇ ਇਸ ਕੰਮ ਨਹੀਂ ਹਜੇ ਮੈਂ ਕਰਦਾ।
ਹੂੰ। ਠੀਕ ਹੈ। ਕੰਮ ਕੀ ਕਰਦੇ ਹੋ ਤੁਸੀਂ?
ਮੇਰਾ ਵੈਸੇ ਸ਼ੌਂਕ ਸਿੰਗਿੰਗ ਦਾ ਵੀ ਹੈ ਜੀ, ਮੈਂ ਗਾਉਣ ਵਾਲਾ ਬਣਾ।
ਅੱਛਾ, ਸਿੰਗਿੰਗ ਦਾ, ਸਿੰਗਿੰਗ ਐਂਡ ਸ਼ਾਇਰੀ ਹੈ ਨਾ, ਇਹ ਦੋ ਕੰਮ ਹੀ ਮਤਲਬ ਜ਼ਿਆਦਾ ਸ਼ੌਂਕ ਇਹਨਾਂ ਵਿੱਚ ਹੀ ਹੈ।
ਹਾਂਜੀ। ਹਾਂ, ਕਿਉਂਕਿ ਅਸੀਂ ਨਾ ਸ਼ੁਰੂ ਤੋਂ ਹੀ ਪੰਜਾਬੀ ਕਲਾਕਾਰਾਂ ਨੂੰ ਸੁਣਦੇ ਆਏ ਹਾਂ ਅਤੇ ਇੱਥੋਂ ਸ਼ੌਂਕ ਪੈ ਗਿਆ ਕਿ ਗਾਉਣ ਵਾਲਾ ਬਣਾ, ਮੈਂ ਵੀ ਕੋਈ ਗਾਇਕ ਬਣਾ।
ਹਾਂ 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 ਹਾਂ, ਠੀਕ ਹੈ। ਗਾਣ, ਠੀਕ ਹੈ, ਮਤਲਬ ਕਿ ਸਿੰਗਿੰਗ ਕਰਨਾ ਚਾਹੁੰਦੇ ਹੋ ਇਨ ਫਿਊਚਰ ਦੇ ਵਿੱਚ।
ਹਾਂਜੀ। ਮੈਨੂੰ ਵੈਸੇ ਕਾਫੀ ਲੋਕਾਂ ਨੇ ਦੱਸਿਆ ਕਿ ਜੇ ਗਾਇਕ ਬਣਨਾ ਤਾਂ ਇੱਦਾਂ ਘਰ ਨਹੀਂ ਚੱਲਦੇ, ਇੱਦਾਂ ਆ ਵਾ।
ਹੂੰ। ਘਰ ਦੇਖੋ ਜੀ, ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੈ, ਠੀਕ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਹਰ ਕੋਈ ਬੰਦਾ ਕਿਤੇ ਵੀ ਬਹਿ ਕੇ ਗਾ ਸਕਦਾ, ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਹਰ ਇੱਕ ਸਮਾਨ ਹੋਣਾ ਚਾਹੀਦਾ। ਮੇਰੇ ਖਿਆਲ ਨਾਲ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਤੁਹਾਡੇ ਵਿੱਚ ਅਗਰ ਟੈਲੈਂਟ ਹੈ ਤਾਂ ਤੁਸੀਂ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚ ਸਕਦੇ ਹੋ, ਠੀਕ ਹੈ। ਚਲੋ ਬਹੁਤ ਹੈ ਇੰਨੀ ਕੁ, ਮੈਂ ਇਸ ਤੋਂ ਵੱਧ ਤੇ ਕਿਸੇ ਨੂੰ ਦੱਸਦਾ ਨਹੀਂ ਕੁਛ। ਚਲੋ, ਚੌਥਾ ਸਵਾਲ ਸਾਡਾ ਇਹ ਰਹੇਗਾ ਕਿ ਮੈਂ ਕਾਫੀ ਸੁਣਿਆ ਕਿ ਯਾਰ ਤੁਸੀਂ ਇੰਨੇ ਹੈਂਡਸਮ ਲੁਕਿੰਗ ਹੋ, ਵਾਲ ਤੁਹਾਡੇ ਕਾਫੀ ਵਧੀਆ ਲੱਗ ਰਹੇ ਨੇ, ਉਹ ਗੋਲਡਨ ਕਲਰ ਦੇ ਵਾਲ ਕਰਾਏ ਹੋਏ ਨੇ ਮੁੰਡੇ ਨੇ, ਅਤੇ ਕੋਈ ਗਰਲਫਰੈਂਡ ਵਗੈਰਾ ਹੈ?
ਨਹੀਂ ਭਾਈ,
ਹੈਗੀ?
ਨਹੀਂ ਭਾਈ, ਤੁਸੀਂ ਮੇਰੀ ਸ਼ਕਲ ਵੱਲ ਦੇਖ ਕੇ ਦੇਖੋ ਕਿ ਤੁਹਾਨੂੰ ਲੱਗਦਾ ਮੇਰੇ ਨਾਲ ਕੋਈ ਹੋਏਗੀ?
ਨਹੀਂ। ਨਹੀਂ ਯਾਰ, ਅੱਜ ਕੱਲ੍ਹ ਭਰਾਵਾ ਸ਼ਕਲਾਂ 'ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਠੀਕ ਨਹੀਂ? ਇੱਕ ਇੱਕ ਬੰਦਾ ਤਿੰਨ ਤਿੰਨ ਸਮਝ ਗਏ ਹੋਣੇ ਤੁਸੀਂ। ਨਹੀਂ ਆ?
ਨਹੀਂ ਬਾਈ, ਪੈਸੇ ਦੀ ਕੀਮਤ ਅੱਜ ਕੱਲ੍ਹ।
ਚਲੋ ਛੱਡੋ, ਪੈਸੇ ਦੀ ਕੀਮਤ ਹੈ, ਮਤਲਬ ਜ਼ਿਆਦਾਤਰ ਫੋਕਸ ਜਿਹੜਾ ਹੁਣ ਤੁਸੀਂ ਰੱਖਿਆ ਕਮਾਈ ਵੱਲ, ਹੈ ਨਾ?
ਹਾਂਜੀ। ਹਾਂਜੀ।
ਬਹੁਤ ਵਧੀਆ ਗੱਲ ਆ। ਕੁੜੀ ਪਿੱਛੇ ਨਾ ਭੱਜੋ, ਪੈਸੇ ਪਿੱਛੇ ਭੱਜੋ, ਕੁੜੀਆਂ ਆਪਣੇ ਆਪ ਆਉਣਗੀਆਂ ਫਿਰ।
ਹਾਂਜੀ।
ਸਹੀ ਗੱਲ ਆ ਨਾ?
ਹਾਂਜੀ।
ਤੇ ਪੰਜਵਾਂ ਤੇ ਲਾਸਟ ਸਵਾਲ ਸਾਡਾ ਇਹ ਰਹੇਗਾ ਕਿ ਅੱਗੇ ਤੁਸੀਂ ਸ਼ਾਇਰੀ ਕਰੋਗੇ, ਸਿੰਗਿੰਗ ਕਰੋਗੇ, ਫਿਊਚਰ ਦੇ ਪਲਾਨ ਕੀ ਹੈ, ਅੱਗੇ ਕੀ ਕਰਨਾ ਚਾਹੋਗੇ?
ਸ਼ੌਂਕ ਤਾਂ ਮੇਰਾ ਇਹ ਹੈ ਕਿ ਮੈਂ ਸਿੰਗਿੰਗ ਕਰਾਂ ਅਤੇ ਆਪਣਾ ਨਾਮ ਕਮਾਵਾਂ, ਜਿਵੇਂ ਕਿ ਬਾਕੀ ਕਲਾਕਾਰ ਕਰਦੇ ਨੇ, ਹੈ ਨਾ?
ਅੱਛਾ,
ਕਿ ਲੋਕ ਸ਼ੁਰੂ ਤੋਂ ਤਾਂ ਕੋਈ ਵੀ ਨਹੀਂ ਅਮੀਰ ਹੁੰਦਾ ਅਤੇ ਸਾਰੇ ਛੋਟੇ ਘਰਾਂ 'ਚ ਉੱਠ ਕੇ ਫਿਰ ਜਾਂਦੇ ਨੇ ਅੱਗੇ।
ਨਹੀਂ ਹਾਂ, ਇਹ ਤਾਂ ਗੱਲ ਹੈ। ਹਾਂਜੀ, ਮਿਹਨਤ ਦਾ ਮੁੱਲ ਹੈ, ਹੈ ਨਾ?
ਹਾਂਜੀ।
ਅੱਛਾ, ਤੇ ਅੱਗੇ ਦੇ ਪਲਾਨ ਇਹੀ ਹੈ ਕਿ ਸਿੰਗਿੰਗ ਕਰਨੀ ਹੈ ਤੇ ਸ਼ਾਇਰੀ ਕਰਨੀ ਹੈ ਤੇ ਇਸੇ ਟੈਲੈਂਟ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਹੈ ਨਾ?
ਹਾਂਜੀ। ਹਾਂਜੀ। ਹਾਂਜੀ, ਅਜੇ ਤੱਕ ਤਾਂ ਇਹੀ ਸੋਚਿਆ ਹੈ ਕਿ ਟੈਲੈਂਟ ਨੂੰ ਅੱਗੇ ਲੈ ਕੇ ਜਾਈਏ ਕਿ ਰੱਬ ਫੜੂੰਗਾ ਬਾਂਹ।
ਅੱਛਾ, ਬਾਕੀ ਨੋਰਮਲ ਰੂਟੀਨ ਦੇ ਵਿੱਚ ਅੱਗੇ ਮਤਲਬ ਕੀ ਰੋਜ਼ਗਾਰ ਲਈ ਕੀ ਕੰਮ ਕਰਨਾ ਚਾਹੁੰਦੇ ਹੋ ਤੁਸੀਂ? ਮਤਲਬ ਕੀ ਤੁਹਾਡੀ ਮਤਲਬ ਖੁਆਇਸ਼ ਕੀ ਸੀ, ਕਿਸ ਕੰਮ ਦੇ ਵਿੱਚ ਤੁਸੀਂ ਜ਼ਿਆਦਾ ਬੈਟਰ ਫੀਲ ਕਰੋਗੇ, ਕੰਫਰਟੇਬਲ ਫੀਲ ਕਰੋਗੇ?
ਕਿ ਮੇਰਾ ਸ਼ੌਂਕ ਸੀ ਕਿ ਮੈਂ ਆਰਮੀ ਵਿੱਚ ਹੋਵਾਂ ਅਤੇ ਫਿਰ ਕੁਝ ਘਰ ਦੀਆਂ ਹਾਲਾਤਾਂ ਨੇ ਮਾਰ ਲਿਆ।
ਅੱਛਾ, ਚਲੋ ਕੋਈ ਗੱਲ ਨਹੀਂ। ਤੇ ਦੋਸਤੋ, ਅੱਜ ਦੀ podcast ਨੂੰ ਅਸੀਂ ਇੱਥੇ ਹੀ ਐਂਡ ਕਰਨਾ ਚਾਹਾਂਗੇ। ਜੇਕਰ ਤੁਸੀਂ ਸਾਡੀ podcast Anil the vlogger podcast 'ਤੇ ਆਉਣਾ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਕਰ ਸਕਦੇ ਹੋ ਥੱਲੇ, ਜਾਂ ਫਿਰ ਸਾਡੇ ਨਾਲ ਸਿੱਧਾ ਈਮੇਲ 'ਤੇ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਤੇ ਆਪਾਂ ਇਸੇ ਤਰ੍ਹਾਂ ਤੁਹਾਨੂੰ ਵੀ ਇੱਥੇ ਸੀਟ ਦੇ ਦਾਂਗੇ ਤੇ ਕੁਝ ਸਵਾਲ ਜਵਾਬ ਕਰਾਂਗੇ ਤੇ ਤੁਹਾਡਾ ਥੋੜ੍ਹਾ ਪ੍ਰਮੋਸ਼ਨ ਵੀ ਕਰਾਂਗੇ। ਦੋਸਤੋ, ਸਾਡੇ ਇੱਕ ਛੋਟੇ ਵੀਰ ਭਰਾ ਦਾ ਨਵਾਂ ਗਾਣਾ ਆਉਣ ਵਾਲਾ ਹੈ, rahul kaith ਦਾ। ਗਾਣੇ ਦਾ ਨਾਂ ਹੈ ਹਾਲ, ਤੇ 15 ਤਰੀਕ ਨੂੰ ਇਸ ਚੈਨਲ ਦੇ ਉੱਤੇ anil the vlogger ਦੇ ਉੱਤੇ ਰਿਲੀਜ਼ ਹੋਣ ਵਾਲਾ ਹੈ ਓਫੀਸ਼ੀਅਲੀ। ਤੁਸੀਂ ਜ਼ਰੂਰ ਸੁਣਨਾ ਹੈ। ਔਰ ਜੇ ਤੁਸੀਂ ਉਹਦਾ ਪਿਛਲਾ ਗਾਣਾ ਹਾਲੇ ਤੱਕ ਨਹੀਂ ਸੁਣਿਆ ਤੇ ਉਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਅੰਦਰ ਮਿਲ ਜਾਏਗਾ, ਜਾ ਕੇ ਤੁਸੀਂ ਸੁਣ ਸਕਦੇ ਹੋ, ਜਿਸ ਦਾ ਨਾਮ ਹੈ broken heart. ਤੇ ਕਰਦੇ ਹਾਂ ਅੱਜ ਦੀ ਇਸ podcast ਨੂੰ ਇੱਥੇ ਹੀ ਐਂਡ। ਮਿਲਦੇ ਹਾਂ ਤੁਹਾਨੂੰ ਨੈਕਸਟ podcast ਦੇ ਅੰਦਰ। Take care and bye bye.